ਰਹੇ ਹਾਂ ਕਿ ਦਰਿਆ ਸਤਲੁਜ ਦਾ ਤਕਰੀਬਨ 2 ਕੁ ਘੰਟੇ ਪਹਿਲਾਂ ਜਾਣਕਾਰੀ ਦਿੱਤੀ ਸੀ, ਤਾਂ ਉਸ ਤੋਂ ਬਾਅਦ ਦਰਿਆ ਸਤਲੁਜ ਤੇ ਅਸੀਂ ਮੌਜੂਦ ਆ, ਜਿਹੜੀ ਕਿ mehatpur ਤੋਂ jagraon ਪੁਲ ਜਾਂਦਾ, ਤਾਂ ਉੱਥੋਂ ਦੀਆਂ ਤਸਵੀਰਾਂ ਦਿਖਾਵਾਂਗੇ, ਜਾਣਕਾਰੀ ਸਾਰੀ ਦੇਵਾਂਗੇ। ਪਰ ਉਸ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਇਹ ਵੀ ਇੱਕ ਵੱਡੀ ਅਪਡੇਟ ਹੈ। ਅਸੀਂ ਸਮੇਂ-ਸਮੇਂ ਤੇ ਤਕਰੀਬਨ 2-2 ਘੰਟੇ ਬਾਅਦ ਦਰਿਆ ਸਤਲੁਜ ਦੀ ਤਾਜ਼ਾ ਰਿਪੋਰਟ, ਹਰ ਇੱਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਤਾਂ ਸ਼ੁਰੂਆਤ ਕਰਦੇ ਹਾਂ ਭਾਖੜਾ ਡੈਮ ਦਾ ਜੋ ਜਲ ਪੱਧਰ ਲੈਵਲ ਹੈ 1672.8, ਯਾਨੀ ਕਿ 1673 ਹੀ ਤਕਰੀਬਨ ਹੋਣ ਵਾਲਾ ਜਾਂ ਹੋ ਚੁੱਕਿਆ, ਥੋੜ੍ਹਾ ਫਰਕ ਹੀ ਹੈ। ਤਾਂ ਜੋ ਜਾਣਕਾਰੀ ਹੈ ਇਸ ਟਾਈਮ ਕੱਲ੍ਹ ਦੀ ਸ਼ਾਮ ਦੀ ਜਾਣਕਾਰੀ ਜੋ ਸੀ, ਤਕਰੀਬਨ ਤਕਰੀਬਨ ਦਰਿਆ ਸਤਲੁਜ ਦਾ 1.5 ਫੁੱਟ ਪਾਣੀ ਘਟ ਗਿਆ ਸੀ। ਤਾਂ ਫਿਰ ਉਸ ਤੋਂ ਬਾਅਦ 7:30 ਵਜੇ ਪਾਣੀ ਥੋੜ੍ਹਾ ਥੋੜ੍ਹਾ ਵੱਧਦਾ ਸੀ। ਤਾਂ ਇਸ ਟਾਈਮ ਦੀ ਜੋ ਜਾਣਕਾਰੀ ਹੈ ਤੇ 2 ਘੰਟੇ ਪਹਿਲਾਂ ਜੋ ਦਰਿਆ ਸਤਲੁਜ ਦੇ ਬਾਰੇ ਜਾਣਕਾਰੀ ਦਿੱਤੀ ਸੀ, ਉਸ ਦੇ ਨਾਲੋਂ ਵੀ ਥੋੜ੍ਹਾ ਹੁਣ ਪਾਣੀ ਵਧਿਆ। ਤਾਂ 1.5 ਫੁੱਟ ਘਟਿਆ ਤਾਂ 1 ਫੁੱਟ ਪਾਣੀ, ਅੱਧਾ ਫੁੱਟ ਪਾਣੀ ਫੇਰ ਵੱਧ ਗਿਆ, ਤਾਂ ਹੁਣ ਅੱਧੇ ਫੁੱਟ ਤੋਂ ਵੀ ਜ਼ਿਆਦਾ ਹੈ। ਤਾਂ ਤਕਰੀਬਨ ਹੁਣ ਫੁੱਟ ਕੋਈ ਆਪਾਂ ਕਹਿ ਸਕਦੇ ਹਾਂ ਕਿ ਦਰਿਆ ਸਤਲੁਜ ਦੀ ਵੱਡੀ ਜਾਣਕਾਰੀ ਹੁਣ ਇਹ ਹੈ ਕਿ ਹੁਣ ਦਰਿਆ ਸਤਲੁਜ ਦਾ ਪਾਣੀ ਇੱਕ ਵਾਰ ਫੇਰ ਆਪਣੀ ਸਪੀਡ ਦੇ ਵਿੱਚ, ਆਪਣੀ ਚਾਲ ਦੇ ਵਿੱਚ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਦਰਿਆ ਸਤਲੁਜ ਦੀ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ। ਕੱਲ੍ਹ ਤਕਰੀਬਨ 1.5 ਫੁੱਟ ਪਾਣੀ ਘਟ ਗਿਆ ਸੀ, ਤਾਂ ਉਸ ਤੋਂ ਬਾਅਦ ਅੱਧਾ ਫੁੱਟ ਪਾਣੀ ਵਧਿਆ ਤੇ ਹੁਣ ਅੱਧੇ ਫੁੱਟ ਤੋਂ ਪਾਣੀ ਜ਼ਿਆਦਾ ਵੱਧ ਚੁੱਕਿਆ। ਤਸਵੀਰਾਂ ਦਿਖਾਉਂਦੇ ਹਾਂ, ਇਹ ਤੁਸੀਂ ਤਸਵੀਰ ਦੇਖ ਸਕਦੇ ਹੋ ਦਰਿਆ ਸਤਲੁਜ ਦੀ। ਮੌਸਮ ਵਿਭਾਗ ਨੇ ਅਲਰਟ ਕੀਤਾ ਹੋਇਆ ਬਾਰਿਸ਼ ਦਾ, ਤਾਂ ਅੱਜ ਭਾਰੀ ਬਾਰਿਸ਼ ਦਾ ਪੂਰਬੀ ਪੰਜਾਬ ਭਰ ਦੇ ਵਿੱਚ ਅੱਜ ਭਾਰੀ ਬਾਰਿਸ਼ ਹੋਵੇਗੀ। ਤੇ ਇਸ ਵਕਤ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ ਦੁਬਾਰਾ ਫੇਰ ਕਿ ਦਰਿਆ ਸਵੇਰ ਦੀ ਜੋ ਤੁਸੀਂ ਵੀਡੀਓ ਦੇਖੀ ਸੀ ਤਾਂ ਉਸ ਦੇ ਨਾਲ ਹੁਣ ਪਾਣੀ ਵਧਿਆ ਹੋਇਆ ਹੈ। ਤਾਂ ਪਾਣੀ ਜਲ ਪੱਧਰ ਦਰਿਆ ਸਤਲੁਜ ਦਾ ਫੇਰ ਇੱਕ ਵਾਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਜੋ ਭਾਖੜਾ ਮੈਨੇਜਮੈਂਟ ਕਮੇਟੀ ਹੈ, ਉਸਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਦਰਿਆ ਸਤਲੁਜ ਦੇ ਵਿੱਚ ਪਾਣੀ ਲਗਾਤਾਰ ਹੁਣ ਛੱਡਿਆ ਜਾਵੇਗਾ, ਕਿਉਂਕਿ ਪਾਣੀ ਦਾ ਜੋ ਜਲ ਪੱਧਰ ਲਗਾਤਾਰ ਭਾਖੜਾ ਦਾ ਵੱਧ ਰਿਹਾ, ਤਾਂ ਉਸ ਦੇ ਮੱਦੇਨਜ਼ਰ ਇਹ ਪਾਣੀ ਛੱਡਿਆ ਜਾ ਰਿਹਾ। ਦੂਜੇ ਪਾਸੇ ਜੇ ਬਾਰਿਸ਼ ਹੋਈ ਹੈ ਤਾਂ ਬਾਰਿਸ਼ ਦਾ ਕਾਰਨ ਭਾਖੜਾ ਤੋਂ ਅੱਗੇ ਜਿੰਨੇ ਵੀ ਨਦੀਆਂ ਨਾਲੇ ਉਫਾਨ 'ਤੇ ਹੈ, ਤਾਂ ਉਹਨਾਂ ਦਾ ਵੀ ਪਾਣੀ ਇਸ ਦਰਿਆ ਦੇ ਵਿੱਚ ਆਉਂਦਾ। ਤਾਂ ਇਹ ਦਰਿਆ ਸਤਲੁਜ ਦੀ ਤਾਜ਼ਾ ਅਪਡੇਟ ਹੈ ਤੁਹਾਡੇ ਨਾਲ ਜੋ ਸਾਂਝੀ ਕਰਨੀ ਸੀ ਇਸ ਵਕਤ ਦੀ। ਤਕਰੀਬਨ 11:40 ਹੋ ਚੁੱਕਿਆ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਸੀ ਕੱਲ੍ਹ 1.5 ਫੁੱਟ ਘਟਿਆ ਸੀ, ਪਰ ਉਸ ਤੋਂ ਬਾਅਦ ਹੁਣ ਪਾਣੀ ਫਿਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਹੁਣ 1 ਫੁੱਟ ਤੋਂ 1 ਫੁੱਟ ਪਾਣੀ ਸੀ ਜੋ ਅੱਧਾ ਫੁੱਟ ਘੱਟ ਗਿਆ ਤੇ ਪਾਣੀ ਤਕਰੀਬਨ ਹੁਣ 1 ਫੁੱਟ ਕਹਿ ਸਕਦਾ ਤੇ 1 ਫੁੱਟ ਤੋਂ ਘੱਟ, ਕਿਉਂਕਿ ਸਵੇਰ ਦੀ ਤਸਵੀਰ ਅਤੇ ਹੁਣ ਦੀ ਤਸਵੀਰ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੈ।
ਜੋ ਤਸਵੀਰ ਪਹਿਲੀ ਅਸੀਂ 7 ਵਜੇ ਰਿਪੋਰਟ ਦਿੱਤੀ ਸੀ, ਉਸ ਤੋਂ ਬਾਅਦ 9 ਵਜੇ, ਉਦੋਂ ਤੇ ਹੁਣ ਦੀ ਤਸਵੀਰ 'ਚ ਬਹੁਤ ਜ਼ਿਆਦਾ ਫਰਕ ਹੈ। ਜਿੰਨੇ ਵੀ ਨੀਵੇਂ ਇਲਾਕੇ ਸੀ, ਉਹ ਪਾਣੀ ਨਾਲ ਭਰੇ ਹੋਏ, ਉਹ ਭਰ ਚੁੱਕਿਆ ਹੈ, ਉੱਚਾਂ ਦੇ ਵਿੱਚ ਪਾਣੀ ਪਿਆ ਹੋਇਆ ਹੈ। ਤਾਂ ਇਹ ਦੇਖ ਸਕਦੇ ਹੋ ਕਿ ਝੋਨਾ ਵਗੈਰਾ ਇਸ ਤਰ੍ਹਾਂ ਰੁੜ ਕੇ ਆ ਰਿਹਾ, ਕਿੱਥੇ ਕਿੱਥੇ ਢਾਹ ਦਰਿਆ ਨੇ ਲਾਈ ਹੋਈ ਹੈ, ਖੋਰਾ ਲਾਇਆ ਹੋਇਆ। ਤਾਂ ਇੱਧਰ ਸਾਹਮਣੇ ਕਾਫੀ ਸਾਰਾ ਪਪੂਲਰ ਉਹ ਵੀ ਡਿੱਗਿਆ। ਪਰ ਜੋ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦੇ ਵਿੱਚ ਜਲ ਪੱਧਰ 'ਚ ਹੁਣ ਲਗਾਤਾਰ ਫਰਕ ਪੈ ਰਿਹਾ। ਉਛਾਲੇ ਦੇਖ ਸਕਦੇ ਹੋ। ਤਾਂ ਲਗਾਤਾਰ ਜਾਣਕਾਰੀ ਦਰਿਆ ਸਤਲੁਜ ਦੇ ਨਾਲ ਜੁੜੀ ਹੋਈ ਤੁਹਾਨੂੰ ਹਰ ਇੱਕ ਅਪਡੇਟ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਤੇ ਇਸ ਵਕਤ ਦੀ ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜੋ ਸਵੇਰ ਦੀ ਤਸਵੀਰ ਅਤੇ ਹੁਣ ਦੀ ਤਸਵੀਰ ਵਿੱਚ ਫਰਕ ਹੈ, ਜਿਸ ਤੋਂ ਅੰਦਾਜ਼ਾ ਲਗਾ ਸਕਦੇ ਹਾਂ ਆਪਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਨੇ ਇੱਕ ਵਾਰ ਫੇਰ ਵਧਣਾ ਸ਼ੁਰੂ ਕਰ ਦਿੱਤਾ ਹੈ। ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਜ਼ਰੂਰ ਕਰੀ ਜਾਇਓ ਤਾਂ ਜੋ ਇਹ ਜਾਣਕਾਰੀ ਅੱਗੇ ਤੱਕ ਪਹੁੰਚ ਸਕੇ। ਸਵੇਰੇ ਬਾਰਿਸ਼ ਵੀ ਹੋ ਰਹੀ ਸੀ, ਤਾਂ ਉਸ ਬਾਰਿਸ਼ ਦੇ ਵਿੱਚ ਅਸੀਂ ਤੁਹਾਨੂੰ ਰਿਪੋਰਟ ਦਿਖਾਈ ਸੀ। ਇਹ ਪਾਣੀ ਨੇ ਹੁਣ ਕਰਵਟ ਬਦਲੀ ਹੈ ਆਪਣੀ। ਇੱਧਰ ਦੀ ਤੁਸੀਂ ਦੇਖ ਸਕਦੇ ਹੋ, ਇੱਧਰ ਦੀ ਪਾਣੀ ਕਰਵਟ ਬਦਲੀ, ਇੱਧਰ ਦੇ ਪਾਣੀ ਤੇਜ਼ ਹੁਣ ਲੰਘਣਾ ਸ਼ੁਰੂ ਹੋ ਚੁੱਕਿਆ। ਸਵੇਰੇ ਇੱਥੇ ਪਾਣੀ ਦੀ ਸਪੀਡ ਕਾਫੀ ਜ਼ਿਆਦਾ ਸਲੋ ਸਪੀਡ ਸੀ, ਤਾਂ ਹੁਣ ਸਪੀਡ ਇਸ ਤਰ੍ਹਾਂ ਤੇਜ਼ ਹੈ ਕਿ ਆ ਦੇਖ ਸਕਦੇ ਹੋ ਜੋ ਘਾਹ ਬੂਟ ਜਾਂ ਝੋਨਾ ਹੈ, ਇਸ ਤਰ੍ਹਾਂ ਤੇਜ਼ ਰਫ਼ਤਾਰ ਦੇ ਨਾਲ ਇਸ ਤਰ੍ਹਾਂ ਲੰਘ ਰਿਹਾ ਹੈ। ਤਾਂ ਕਲਾਲੀ ਵਗੈਰਾ ਫਿਰ ਦਰਿਆ ਦੇ ਵਿੱਚ ਆਉਣੀ ਸ਼ੁਰੂ ਹੋ ਚੁੱਕੀ ਹੈ ਤੇ ਪਾਣੀ ਨੇ ਅੱਗੇ ਤੱਕ ਵਧਣਾ ਸ਼ੁਰੂ ਕਰ ਦਿੱਤਾ। ਸਵੇਰੇ ਦੇ ਤੇ ਹੁਣ ਦੀ ਤਸਵੀਰ 'ਚ ਬਹੁਤ ਜ਼ਿਆਦਾ ਅੰਤਰ ਹੈ। ਇਹ ਦੇਖ ਸਕਦੇ ਹੋ ਕਿ ਪਾਣੀ ਅੱਗੇ ਕਿਸ ਤਰ੍ਹਾਂ ਵਧ ਰਿਹਾ ਹੈ, ਛੱਲਾਂ ਦੇ ਰੂਪ ਦੇ ਵਿੱਚ ਪਾਣੀ ਲਗਾਤਾਰ ਅੱਗੇ ਵਧ ਰਿਹਾ। ਤਾਂ ਸਵੇਰੇ ਦੀ ਤਸਵੀਰ ਵੱਖਰੀ ਸੀ, ਹੁਣ ਦੀ ਤਸਵੀਰ ਵੱਖਰੀ ਹੈ। ਤਾਂ ਹੁਣ ਇਹ ਤਸਵੀਰ ਕੁਛ ਕੁਛ ਮਿੰਟਾਂ ਬਾਅਦ, 2-2 ਘੰਟਿਆਂ ਬਾਅਦ ਬਦਲਦੀ ਨਜ਼ਰ ਆ ਰਹੀ ਹੈ। ਦਰਿਆ ਸਤਲੁਜ ਦੀ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਜਲਦੀ ਮੈਂ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ। ਇਸ ਟਾਈਮ ਤੁਹਾਨੂੰ ਜਾਣਕਾਰੀ ਦੇਣੀ ਸੀ ਕਿ ਦਰਿਆ ਸਤਲੁਜ ਨੇ ਇੱਕ ਵਾਰ ਫਿਰ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ ਤੇ ਜਲਦ ਮੈਂ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ। ਤਾਂ ਫਿਰ ਦੇਖਦੇ ਰਹੋ NNR news ਸਾਰਿਆਂ ਦਾ।